ਜੀ ਬਹੁਤ ਸੋਹਣਾ ਸ਼ਾਲ ਸੂਟ ਆਇਆ ਜੀ ਚੈੱਕ ਮੇਡ ਪਸ਼ਮੀਨੇ ਦੇ ਉੱਪਰ ਸਭ ਤੋਂ ਪ੍ਰੀਮੀਅਮ ਕਪੜਾ ਚੈੱਕ ਮੇਡ ਪਸ਼ਮੀਨੇ ਦੇ ਵਿੱਚ ਸ਼ਾਲ ਸੂਟ ਆਇਆ ਜੀ ਚਾਰ ਕਲਰ ਨੇ ਬਹੁਤ ਸੋਹਣਾ ਬੇਸ ਹੈ ਜੀ ਪ੍ਰੀਮੀਅਮ ਕਲੈਕਸ਼ਨ ਹੈ ਪ੍ਰੀਮੀਅਮ ਜਿਨ੍ਹਾਂ ਨੇ ਆਪਾਂ ਸਭ ਤੋਂ ਪ੍ਰੀਮੀਅਮ ਕਲੈਕਸ਼ਨ ਪਾਉਣੀ ਹੈ ਜੀ ਸ਼ਾਲ ਸੂਟ ਦੇ ਵਿੱਚ ਆਏਗਾ ਚੈੱਕ ਮੇਡ ਬੇਸ ਆਊਗਾ ਸਾਰਾ ਇਹ ਡਿਜੀਟਲ ਦੇ ਵਿੱਚ ਪ੍ਰਿੰਟ ਹੈ ਵਿంటర్ ਕਲੈਕਸ਼ਨ ਬਹੁਤ ਵਧੀਆ ਫਾਇਦਾ ਆਈ ਆਪਣੇ ਕੋਲ ਜੀ ਇਹ ਏ ਕਿੱਟ ਦਾ ਬ੍ਰਾਂਡ ਦੀ ਜਿਹੜੀ ਚੈੱਕ ਮੇਡ ਪਸ਼ਮੀਨਾ ਹੁੰਦਾ ਜੀ ਉਹਦੇ ਉੱਪਰ ਇਹ ਫਰੰਟ ਆ ਗਿਆ ਦੇਖੋ ਬੈਕ ਆ ਗਿਆ ਸੇਮ ਪ੍ਰਿੰਟ ਡਿਜੀਟਲ ਦਾ ਪ੍ਰਿੰਟ ਚਾਰ ਕਲਰ ਦੇ ਬਾਟਮ ਆਉਗੇ ਸੇਮ ਦੇਜ ਦੀ ਬਾਟਮ ਹੈ ਜਿਹਦੇ ਕੋ ਸੇਮ ਚੈੱਕ ਮੈਂਡ ਦੇਜ ਦੀ ਬਾਟਮ ਤੇ ਸ਼ਾਲ ਆਊਗਾ 2.5 ਮੀਟਰ ਦਾ ਨਾਲ-ਗੁਣਾ-ਗੁਣਾ 2.5 ਮੀਟਰ ਦਾ ਪ੍ਰੋਪਰ ਸ਼ਾਲ ਹੈ ਜੀ ਪ੍ਰਿੰਟ ਡਿਜੀਟਲ ਦੇ ਵਿੱਚ ਹੈ ਸ਼ਾਲ ਦਾ ਪ੍ਰਿੰਟ ਵੇਖੋ ਜੀ ਕਿੰਨਾ ਅਲਟੀਮੇਟ ਹੋਇਆਗਾ ਕਲਰ ਚਾਰ ਨੇ ਆਪਣੇ ਕੋਲੇ ਦੇ ਚਾਰੇ ਕਲਰ ਅਲਟੀਮੇਟ ਨੇ ਜੀ ਕਲਰ ਆਪਸ਼ਨ ਚਾਰ ਨੇ ਜੀ ਚਾਰੇ ਕਲਰ ਬਹੁਤ ਪ੍ਰੀਮੀਅਮ ਨੇ ਜੀ ਇਹ ਮਾਰਕੀਟ ਦੇ ਵਿੱਚ ਜਾਉਂ ਵੀ ਇਹ ਸੂਟ 1800 2000 ਰੁਪਏ ਸੇਲ ਹੋਇਆ ਜੀ ਪਹਿਲਾਂ ਇਹ ਆਪਣੇ ਕੋਲ ਆਫਰ ਦੇ ਵਿੱਚ ਲੱਗੇ ਹੋਏ ਨੇ ਸਾਰੇ ਸੂਟ ਜੀ ਵਿੰਟਰ ਸਟਾਕ ਆਪਣੇ ਕੋਲ ਸਾਰਾ ਅਵੇਲੇਬਲ ਹੈ ਜੀ ਆਪ ਆਲੋ ਜੀ ਲਗਜ਼ਰੀ ਆਈਟਮ ਹੈ ਲਗਜ਼ਰੀ ਬੋਹ ਵਜੇ ਕਲੈਕਸ਼ਨ ਆਈ ਹੈ ਕਲਰ ਦੇਖੋ ਚਾਰ ਕਲਰ ਨੇ ਚਾਰੇ ਕਲਰਾਂ ਨਾਲ ਦੀ ਮੈਡ ਨੇ ਬੁਕਿੰਗ ਜਲਦੀ ਜਲਦੀ ਕਰਵਾ ਲਓ ਜੀ ਫੇਰ ਨਾ ਕਹੋ ਰਹਿ ਗਿਆ ਆਪਾਂ ਆਲੋ ਬੋਹ ਬੋਲਿਆ ਡਿਸਕਾਊਂਟ ਦੇ ਉਪਰ ਆਇਆ ਦੇਖੋ ਜੀ ਪ੍ਰੀਮੀਅਮ ਕਲੈਕਸ਼ਨ ਹੈ ਚਾਰ ਕਲਰ ਨੇ ਚਾਰੇ ਕਲਰ ਦੇਖੋ ਜੀ ਅਲਟੀਮੇਟ ਨੇ ਸਾਰਾ ਡਿਜ਼ਾਈਨ ਦੇ ਵਿੱਚ ਹੈ ਫਰੋਜੀ ਕਲਰਾਂ ਦੇਖੋ ਜੀ ਲੈਕਚਰ ਦੇ ਵਿੱਚ ਇੱਕ ਆਊਗਾ ਔਰ ਏਡ ਆਨ ਚਾਰ ਕਲਰ ਨੇ ਚਾਰੇ ਕਲਰ ਬਹੁਤ ਸੋਹਣੇ ਨੇ ਜਲਦੀਆਂ ਟੈਕਨੀਸ਼ੀਅਨ ਲੈ ਕੇ ਆਡਰ ਬੁੱਕ ਕਰਵਾ ਲਓ ਜੀ ਪ੍ਰਾਈਸ ਵੀ ਕਿ 1800 ਜਾਂ 2000 ਰੁਪਏ ਰੇਂਜ ਹੁਣ ਮਿਲੂਗਾ 1000 ਰੁਪਏ ਰੇਂਜ ਵਿੱਚ ਸਿਰਫ 11000 ਆਨਲੀ ਜੀ ਹਾਫ ਰੇਟ ਦੇ ਉੱਪਰ ਆ ਗਿਆ ਜੀ 1000 ਰੁਪਏ ਰੇਂਜ ਵਿੱਚ ਸ਼ਾਲ ਆਊਗਾ 2.5 ਮੀਟਰ ਦੇ ਨਾਲ